Khalsa Waheguru ਫਤਿਹ। ਆ ਲਓ ਜੀ, ਦਿਨ ਹੈਗਾ ਅੱਜ ਮੰਡੇ ਦਾ ਔਰ ਮੌਸਮ ਦੇਖੋ ਇੱਕਦਮ ਕਿੱਦਾਂ ਦਾ ਹੋ ਗਿਆ ਹੈ। ਟਾਈਮ ਹੋ ਗਿਆ ਆ ਕਿੰਨਾ? ਹਾਂ, 8:30 ਦਾ ਟਾਈਮ ਹੋ ਗਿਆ ਤੇ ਇੱਧਰਲੇ ਪਾਸੇ ਕਾਲੀ ਘਟਾ ਔਰ ਇੱਧਰਲੇ ਪਾਸੇ ਤਾਂ ਨਹੀਂ ਹੈਗੀ ਨਹੀਂ ਜ਼ਿਆਦਾ, ਬਟ ਇੱਧਰਲੇ ਪਾਸੇ ਦੇਖੋ ਕਿਵੇਂ ਕਾਲੀ ਘਟਾ ਆਈ ਆ। ਕਿੰਨਾ ਸੋਹਣਾ ਲੱਗ ਰਿਹਾ ਮੌਸਮ। Wow wow, amazing weather. ਪੰਛੀ ਵੀ ਖੁਸ਼ ਨੇ ਪੂਰਾ, ਮੌਸਮ ਵਧੀਆ ਹੋ ਗਿਆ ਤਾਂ ਕਰਕੇ। ਹਾਂਜੀ, Waheguru ji ka khalsa Waheguru ji ਕੀ ਫਤਿਹ। ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਭ ਨੂੰ। ਹੋਰ ਜੀ ਕਿਵੇਂ ਹੋ ਤੁਸੀਂ? ਠੀਕ ਠਾਕ? ਅਸੀਂ ਸਭ ਚੜ੍ਹਦੀ ਕਲਾ 'ਚ ਹਾਂ। I hope ਕਿ ਤੁਸੀਂ ਵੀ ਸਭ ਠੀਕ ਠਾਕ ਹੋਵੋਗੇ ਆਪਣੇ ਆਪਣੇ ਘਰਾਂ ਦੇ ਵਿੱਚ। ਤੇ ਜੀ ਮੈਂ ਲਗਾ ਰਹੀ ਸੀ ਇੱਥੇ ਝਾੜੂ ਤੇ ਅੰਦਰੋਂ ਹਲੇ ਮੈਂ ਕਰਨੀ ਸੀ ਸਫਾਈ। ਅੰਦਰੋਂ ਫਿਰ ਨਾ ਮੈਂ ਅੰਦਰ ਅੰਦਰ ਕਲੀਨਿੰਗ ਕਰ ਦਿੰਦੀ ਹੁੰਦੀ ਸਾਰੀ, ਹੈ ਨਾ। ਤੇ ਬਾਹਰ ਇੱਦਾਂ ਸੀ ਕਿ ਸਿੰਘ ਸਾਹਿਬ ਗਏ ਸੀ ਕਿਤੇ, ਤਾਂ ਕਾਰ ਇੱਥੇ ਹੈ ਨਹੀਂ ਸੀ। ਮੈਂ ਕਿਹਾ ਚਲੋ ਕਾਰ ਦੇ ਨੀਚੇ ਦੀ ਵੀ ਸਫਾਈ ਕਰ ਦਿੰਦੀ ਹਾਂ। ਵੈਸੇ ਤਾਂ ਮੈਂ ਕੱਲ੍ਹ ਵਾਸ਼ ਕੀਤਾ ਹੀ ਸੀਗਾ, ਤਾਂ ਕਰਕੇ ਮੈਂ ਸਫਾਈ ਵੀ ਕੀਤੀ ਹੈ, ਝਾੜੂ ਵੀ ਮਾਰਿਆ, ਤਾਂ ਮੈਂ ਉਹ ਥੈਲੇ ਨਹੀਂ ਚੱਕੇ ਹੈਗੇ, ਕਿਉਂਕਿ ਉਹਨਾਂ ਵਿੱਚੋਂ ਨਾ ਇੱਕ ਥੈਲਾ ਨਾ ਬਿਲਕੁਲ ਹੀ ਬੋਦਾ ਜਿਹਾ ਹੋ ਗਿਆ, ਉਹ ਫਟਣ ਵਾਲਾ ਆ। ਤਾਂ ਕਰਕੇ ਫਿਰ ਮੈਂ ਝਾੜੂ ਨਾ ਬਿਨਾਂ ਚੱਕੇ ਉਹਨੂੰ ਮਾਰਤਾ ਸੀਗਾ। ਅਤੇ ਕਿਉਂਕਿ ਕੱਲ੍ਹ ਧੋਤਾ ਹੀ ਸੀ ਤਾਂ ਚੰਗੀ ਤਰ੍ਹਾਂ ਐਨ ਬਿਲਕੁਲ ਕਲੀਨ ਸੀ ਸਾਰਾ ਕੁਛ, ਜ਼ਿਆਦਾ ਖਲਾਰਾ ਨਹੀਂ ਸੀਗਾ। ਅਤੇ ਝਾੜੂ ਮਾਰ ਕੇ ਫਿਰ ਮੈਂ ਬਾਅਦ ਵਿੱਚ ਫਿਰ ਪੋਚੇ ਪੂਚੇ ਲਗਾਏ, ਹੈ ਨਾ। ਔਰ ਆਹ ਜਿਹੜੀ ਵਾਇਰ ਤੁਹਾਨੂੰ ਦਿਖ ਰਹੀ ਹੋਊਗੀ ਅਤੇ ਜਿਹੜਾ ਰੈੱਡ ਰੈੱਡ ਤੁਹਾਨੂੰ ਦਿਖ ਰਿਹਾ ਆ ਕੰਧ ਦੇ ਉੱਤੇ ਲਟਕਿਆ ਹੋਇਆ, ਉਹ ਹੈਗਾ ਆ ਐਂਜਲ ਨੇ ਬਣਾਇਆ ਸੀ ਵਾਲ ਹੈਂਗਿੰਗ। ਉਹਦੇ ਉੱਤੇ ਲਿਖਿਆ ਹੋਇਆ blessing our home, bless our home, ਇੱਦਾਂ ਕੁਛ ਲਿਖਿਆ ਹੋਇਆ ਐਂਜਲ ਨੇ ਉਹਦੇ 'ਤੇ। ਬੜਾ ਸੋਹਣਾ ਬਣਾਇਆ, ਮੈਂ ਤੁਹਾਨੂੰ ਦਿਖਾਊਂਗੀ ਕਿਸੇ ਦਿਨ। ਸ਼ਾਇਦ ਮੈਂ ਪਿਛਲੀ ਵੀਡੀਓ ਵਿੱਚ ਕਿਸੇ ਵਿੱਚ ਮੈਂ ਦਿਖਾਇਆ ਸੀਗਾ ਉਹ ਵੀ ਐਂਜਲ ਨੇ ਬਣਾਇਆ ਆ, ਬੜਾ ਵਧੀਆ ਬਣਾਇਆ ਸੀ ਉਹਨੇ। 3 ਕੁ ਸਾਲ ਹੋ ਗਏ ਉਦੋਂ ਬਣਾਇਆ ਸੀ ਇਹਨੇ ਔਰ ਇੱਥੇ ਹੈਂਗ ਕੀਤਾ ਹੋਇਆ ਆ। ਔਰ ਆਹ ਜਿਹੜੀ ਵਾਇਰ ਲਮਕ ਰਹੀ ਆ ਕਾਲੀ ਕਾਲੀ ਜੀ, ਤੁਹਾਨੂੰ ਦਿਖ ਰਹੀ ਹੋਊਗੀ, ਹੈ ਨਾ, ਇਹ ਹੈਗੀ ਆ ਇਹ ਇਨਵਰਟਰ ਦੇ ਨਾਲ, ਇਨਵਰਟਰ 'ਤੇ ਪੁਆਇੰਟ ਆ ਇਹ ਵਾਲਾ, ਤਾਂ ਕਰਕੇ ਆਪਾਂ ਨਾ ਫਿਰ ਵਾਈਫਾਈ ਦਾ ਪਲੱਗ ਇਹਦੇ ਵਿੱਚ ਲਗਾਇਆ ਹੋਇਆ ਆ ਜੋੜ ਪਾ ਕੇ, ਕਿਉਂਕਿ ਨਾ ਪਹਿਲਾਂ ਵਾਈਫਾਈ ਹੁੰਦਾ ਸੀ ਬੁਟੀਕ ਦੇ ਵਿੱਚ, ਹੈ ਨਾ, ਅਤੇ ਉਹਦੀ ਰੇਂਜ ਨਹੀਂ ਸੀ ਆਉਂਦੀ ਹੈਗੀ, ਤਾਂ TV ਦੇ ਉੱਤੇ ਫਿਰ ਵਾਈਫਾਈ ਨਹੀਂ ਚੱਲਦਾ ਸੀਗਾ ਅਤੇ TV ਨਾਲ ਕਨੈਕਟ ਨਹੀਂ ਸੀ ਫਿਰ ਹੋ ਪਾਉਂਦਾ ਹੈਗਾ। ਫੋਨਸ ਦੇ ਉੱਤੇ ਵੀ ਇੱਧਰਲੇ ਪਾਸੇ ਜਾਣੀ ਕਿ ਸਾਡੇ ਰੂਮਸ ਦੇ ਵਿੱਚ ਨਾ ਰੇਂਜ ਪੂਰੀ ਨਹੀਂ ਸੀ ਆਉਂਦੀ ਹੈਗੀ ਉਹਦੀ।
ਫਿਰ ਆਪਾਂ ਬਾਹਰ ਕਰਵਾ ਲਿਆ ਸੀ। ਮੈਂ ਸੋਚਿਆ ਸੀ ਕਿ ਲੌਬੀ 'ਚ ਕਰਵਾ ਲਿਆ, ਬਟ ਕੋਈ ਸੈਟਿੰਗ ਜਿਹੀ ਨਹੀਂ ਸੀ ਆ ਰਹੀ ਕਿ ਫਿਰ ਹੋਲ ਕਰਨਾ ਪੈਣਾ ਸੀ, ਹੈ ਨਾ। ਅਤੇ ਤਾਂ ਕਰਕੇ ਫਿਰ ਆਪਾਂ ਇੱਥੇ ਬਾਹਰ ਪੋਰਚ ਵਿੱਚ ਕਰਵਾ ਲਿਆ ਅਤੇ ਹੁਣ ਰੇਂਜ ਵਧੀਆ ਆਉਂਦੀ ਹੈ ਇਹਦੀ, ਹੈ ਨਾ। ਅਤੇ ਵਿੱਚ ਤਾਂ ਕਾਫੀ ਦਿਨ ਵਾਈਫਾਈ ਨੇ ਬੜਾ ਤੰਗ ਕੀਤਾ ਆ, ਪਰ ਕੱਲ੍ਹ ਦਾ, ਹਾਂ, ਸੰਡੇ ਦਾ ਵਾਈਫਾਈ ਵਧੀਆ ਚੱਲ ਰਿਹਾ, ਸੈਟਰਡੇ ਤੱਕ ਬੜਾ ਪਰੇਸ਼ਾਨ ਕੀਤਾ ਵਾਈਫਾਈ ਨੇ, ਹੈ ਨਾ। 10 ਕੁ ਦਿਨ ਤਾਂ ਬਹੁਤ ਪਰੇਸ਼ਾਨ ਕੀਤਾ, ਚੱਲਦਾ ਨਹੀਂ ਸੀ ਚੰਗੀ ਤਰ੍ਹਾਂ, ਸ਼ਾਇਦ ਵੈਦਰ ਕਰਕੇ ਸੀ ਜਾਂ ਪਤਾ ਨਹੀਂ ਕੀ ਸੀ, ਹੈ ਨਾ। ਔਰ ਇੱਥੇ ਸਫਾਈ, ਇੱਥੇ ਜਦੋਂ ਮੈਂ ਕੂੜਾ ਪਾ ਰਹੀ ਸੀ ਤਾਂ ਫਿਰ ਜੀਵਨ ਆਇਆ ਮੇਰੇ ਕੋਲ। ਆ ਦੇਖੋ ਆ ਗਿਆ। ਇਹ ਨਾ ਆਇਆ ਮੈਨੂੰ ਦੱਸਣ ਵਾਸਤੇ ਕਿ ਮੰਮਾ ਅੰਦਰ ਨਾ ਰੂਮ ਦੇ ਵਿੱਚ ਕਰਟਨ ਦੀ ਨਾ ਰੋਡ ਗਿਰ ਗਈ ਸੀਗੀ, ਅਤੇ ਕਹਿੰਦਾ ਮੇਰੇ ਤੋਂ ਨਾ ਉਹ ਗਿਰ ਗਈ, ਕਹਿੰਦਾ ਮੈਂ ਕਰਟਨ ਸੈੱਟ ਕਰਨ ਲੱਗਿਆ ਸੀ ਅਤੇ ਨਾ ਉਹ ਗਿਰ ਗਈ ਪਤਾ ਨਹੀਂ ਕਿੱਦਾਂ ਕਰਕੇ, ਹੈ ਨਾ। ਕਹਿੰਦਾ ਬਸ, ਮੈਂ ਕਿਹਾ ਤੇਰੇ ਲੱਗੀ ਤਾਂ ਨਹੀਂ ਹੈਗੀ? ਕਹਿੰਦਾ ਵੀ ਨਹੀਂ, ਬਚਾਅ ਹੋ ਗਿਆ ਵਿਚਾਰੇ ਦੇ, ਸਿਰ ਦੇ ਵਿੱਚ ਲੱਗਣੀ ਸੀਗੀ, ਹੈ ਨਾ। ਕਿਉਂਕਿ ਛੱਤ ਤੋਂ 1 ਫੁੱਟ ਦਾ ਹੀ ਫਰਕ ਹੈ, ਜਿਹੜੀ ਵਿੰਡੋ ਵਾਲੇ ਕਰਟਨ ਲੱਗੇ ਹੋਏ ਨੇ, ਵਿੰਡੋ ਡੋਰ ਵਾਲੇ ਅੰਦਰ ਰੂਮ ਦੇ ਵਿੱਚ, ਛੱਤ ਤੋਂ 1 ਫੁੱਟ ਦਾ ਫਰਕ ਹੈ। ਇੰਨੀ ਉੱਚੋ ਵਿਚਾਰੇ ਦੇ ਨਾ ਜੀਵਨ ਦੇ ਲੱਗ ਜਾਣਾ ਸੀਗਾ, ਬਟ ਇਹ ਵੀ ਪਰਮਾਤਮਾ ਦੀ ਕਿਰਪਾ ਨਾਲ ਬਚਾਅ ਹੋ ਗਿਆ, ਹੈ ਨਾ। ਅੱਗੇ ਵੀ ਇੱਕ ਅੱਧੀ ਵਾਰੀ ਗਿਰੀ ਹੈ, ਪਰ ਲੇਕਿਨ ਚਲੋ ਪਰਮਾਤਮਾ ਆਪ ਹੀ ਹੱਥ ਵਿਚਾਰਾ, ਨਹੀਂ ਤਾਂ ਸੱਟ ਕਾਫੀ ਲੱਗਣੀ ਸੀ ਵਿਚਾਰੇ ਦੇ, ਕਿਉਂਕਿ ਦਮਾਲਾ ਵੀ ਇਹਨੇ ਸਜਾਇਆ ਨਹੀਂ ਸੀ ਹੋਇਆ ਹੈਗਾ, ਛੋਟੀ ਦਸਤਾਰ ਹੀ ਸਜਾਈ ਹੋਈ ਸੀਗੀ।
ਸਫਾਈ ਆਪਣੀ ਹੋ ਗਈ ਸੀ ਤੇ ਹਨਾ ਸਾਰੀ। ਆ ਕੀ ਗਿਰਿਆ ਹੋਇਆ? ਓਕੇ, ਕੈਰੀ ਬੈਗ ਇਹਨੂੰ ਲੈ ਕੇ ਰੱਖਿਆ ਨੇ ਬੁਟੀਕ 'ਚ। ਔਰ ਇੱਧਰ ਆਪਾਂ ਮੈਂਗੋ ਵਾਸ਼ ਕਰਤੇ, ਇੱਧਰ ਭਾਂਡੇ ਸਾਫ਼ ਕੀਤੇ ਨੇ, ਇੱਧਰ ਮੈਂਗੋ ਵਾਸ਼ ਕਰਤੇ, ਇਹ ਲਏ ਸੀ ਆਪਾਂ।
ਓਕੇ। ਹਾਏ, ਕਿਤਾ ਇੰਨਾ ਲੜਦੇ ਨੇ ਇਹ। ਆਹ ਦੇਖ ਲਓ ਜੀਵਨ ਦੇ ਕੰਮ। ਬੈਟ ਉੱਥੇ ਰੱਖਿਆ ਪਿਆ, ਉਹ ਬਰੱਸ਼ ਉੱਥੇ ਰੱਖਿਆ, ਪਤਾ ਨਹੀਂ ਕਿਵੇਂ ਨਾ ਖਲਾਰਾ ਪੈਂਦਾ। ਅਤੇ ਇੱਧਰਲੇ ਪਾਸੇ ਆਪਣੇ ਪਿਆ ਆ ਡਸਟਬਿਨ, ਅਤੇ ਇੱਥੇ ਕਾਰ ਖੜ੍ਹੀ ਹੁੰਦੀ ਆ ਨਾ। ਔਰ ਉਹ ਥੈਲੇ ਆਪਾਂ ਲੀਰਾਂ ਦੇ ਚੁਕਾਉਣੇ ਨੇ। ਆਹ ਦੇਖੋ ਇਹਨੇ ਕੀ ਕੀਤਾ ਹੋਇਆ, ਕਾਪੀ ਅਤੇ ਆਹ ਪੈੱਨ ਕਿੱਥੇ ਰੱਖ ਗਿਆ ਹੋਇਆ ਜੀਵਨ, ਇਹੋ ਜਿਹੇ ਕੰਮ ਨੇ ਇਹਦੇ। ਅਤੇ ਮੈਟ ਰੱਖਦੀ ਆਪਾਂ। ਇੰਨੀ ਜ਼ਿਆਦਾ ਗਰਮੀ ਦੇਖੋ, ਸਵੇਰੇ ਮੌਸਮ ਹੋ ਗਿਆ ਸੀ ਇੱਕਦਮ ਕਿ ਬਾਰਿਸ਼ ਹੋਊਗੀ, ਅਤੇ ਹੁਣ ਦੇਖ ਲਓ ਮੌਸਮ ਕਿੰਨੀ ਜ਼ਿਆਦਾ ਗਰਮੀ ਹੈ ਨਾ। ਅਤੇ ਇੱਥੇ ਵੀ ਸਕੇਲ ਸੁੱਟਿਆ ਪਿਆ ਦੱਸ। ਅਤੇ ਤੁਹਾਨੂੰ ਮੈਂ ਇੱਕ ਚੀਜ਼ ਦਿਖਾਵਾਂ, ਆਹ ਦੇਖੋ,
ਕੱਪੜੇ ਦਾ ਕਲਰ ਫੇਡ ਹੁੰਦਾ ਤਾਂ ਦੇਖਿਆ ਸੀ, ਬਟ ਆਹ ਦੇਖੋ ਕਾਊਂਟਰ ਦਾ ਡਬਲ ਡਬਲ ਸ਼ੇਡਡ ਹੋਇਆ ਪਿਆ ਆ। ਅਸਲੀ ਕਲਰ ਇਹਦਾ ਆਹ ਸੀ ਅਤੇ ਨੀਚੇ ਦੇਖੋ ਫੇਡ ਹੋ ਗਿਆ। ਅਤੇ ਸੋਚੋ, ਦੇਖ ਲਓ, ਧੁੱਪ ਇੱਥੇ ਆਉਂਦੀ ਨਹੀਂ ਹੈਗੀ, ਪਰ ਧੁੱਪ ਦਾ ਸੇਕ ਇੱਥੇ ਆਉਂਦਾ ਆ ਅਤੇ ਸੇਕ ਦੇ ਨਾਲ ਹੀ ਤੁਸੀਂ ਦੇਖੋ ਵੀ ਕਿੰਨਾ ਕਲਰ ਫੇਡ ਹੋ ਗਿਆ। ਦੇਖੋ, ਸਾਰੇ ਕਿਤੇ ਡਬਲ ਸ਼ੇਡ ਬਣਿਆ ਹੋਇਆ ਹੈ ਨਾ। ਮੈਂ ਨਾ ਕੱਲ੍ਹ ਪਰਸੋਂ ਨੋਟਿਸ ਕੀਤਾ, ਮੈਂ ਇਹਨਾਂ ਨੂੰ ਕਹਾ, ਮੈਂ ਕਿਹਾ ਜੀ ਆਪਣਾ ਕਾਊਂਟਰ ਦਾ ਕਲਰ ਚੇਂਜ ਉਹ ਫੇਡ ਹੋ ਗਿਆ। ਕਹਿੰਦੇ ਨਹੀਂ, ਜਦੋਂ ਦੇਖਿਆ ਕਹਿੰਦੇ ਹਾਂ, ਇਹ ਤਾਂ ਸੱਚੀ ਮੁੱਚੀ ਹੋ ਗਿਆ। ਅਤੇ ਕਿਉਂਕਿ ਦੇਖਿਆ ਨਹੀਂ ਸੀ, ਨੋਟਿਸ ਨਹੀਂ ਸੀ ਕਦੇ ਕੀਤਾ, ਮੈਂ ਕੱਲ੍ਹ ਨੋਟਿਸ ਕੀਤਾ ਆ। ਅਤੇ ਆਹ ਦੇਖੋ ਇੱਧਰੋਂ ਵੀ, ਇੱਧਰੋਂ ਤਾਂ ਚਲੋ ਆਪਾਂ ਮੰਨਦੇ ਹਾਂ ਕਿ ਇਸ ਸਾਈਡ ਤੋਂ ਇੱਧਰੋਂ ਆਪਣੀ ਧੁੱਪ ਆਉਂਦੀ ਹੈ ਤਾਂ ਕਰਕੇ ਹੈ ਨਾ। ਪਤਾ ਨਹੀਂ ਕਿੱਦਾਂ, ਮੈਂ ਕਿਹਾ ਕੱਪੜੇ ਦਾ ਕਲਰ ਫੇਡ ਹੁੰਦਾ ਦੇਖਿਆ ਸੀ, ਹਾਂ ਸਨਮਾਈਕੇ ਦਾ ਕਲਰ ਪਹਿਲੀ ਵਾਰ ਫੇਡ ਹੁੰਦੇ ਦੇਖਿਆ ਆ। ਕਿੰਨਾ ਲਾਈਟ ਜਿਹਾ ਕਲਰ ਹੋ ਗਿਆ, ਦੇਖੋ ਕਿੰਨਾ ਸੋਹਣਾ ਕਲਰ ਹੁੰਦਾ ਸੀ। ਔਰ ਤੁਸੀਂ ਇੱਧਰ ਸਾਡੀ ਚੁਗਾਠ ਦਾ ਹਾਲ ਦੇਖੋ, ਆਹ ਦੇਖੋ ਕਿਆ ਹਾਲ ਹੋਇਆ ਵਾ ਸਾਰੀ। ਆਹ ਦੇਖੋ, ਨੀਚੇ ਤੋਂ ਵੀ ਖਾਧੀ ਹੋਈ ਹੈ ਸਾਰੀ। ਬਸ ਬੁਰੇ ਹਾਲ ਨੇ ਇਸ ਚੁਗਾਠਾਂ ਦੇ ਤਾਂ। ਹਾਂ, ਪਤਾ ਨਹੀਂ ਕਿਉਂ ਸਿਉਂਕ ਇੰਨੀ ਹੈ ਨਾ ਕਿ ਸਾਰੀਆਂ ਚੁਗਾਠਾਂ ਨਾ ਖਾਧੀਆਂ ਪਈਆਂ ਨੇ ਸਿਉਂਕ ਨੇ, ਹੈ ਨਾ। ਅੰਦਰ ਤੋਂ ਲੈ ਕੇ ਬਾਹਰ ਤੱਕ ਸਾਰੇ ਰੂਮ ਦੇ ਵਿੱਚ ਵੀ ਇਹੀ ਹਾਲ ਹੈ। ਅਤੇ ਨਾ ਸੋਚਿਆ ਤਾਂ ਇਹ ਸੀ ਵੀ ਨਾ ਉਹ ਚੁਗਾਠਾਂ ਕਢਾ ਕੇ ਨਾ, ਬਟ ਉਹਦੇ ਲਈ ਨਾ ਕੰਮ ਫਿਰ ਚੰਗਾ ਹੀ ਛਿੜ ਜਾਣਾ ਆ। ਚਲੋ ਦੇਖਾਂਗੇ, ਕਦੇ ਮੌਕਾ ਆਇਆ ਤਾਂ ਹੈ ਨਾ, ਕਦੇ ਉਹ ਵੀ ਕੰਮ ਛੇੜਾਂਗੇ ਆਪਾਂ ਫਿਰ ਨਾ, ਚੁਗਾਠਾਂ ਆਪਾਂ ਦੂਸਰੀਆਂ ਪਵਾ ਦਾਂਗੇ, ਹੈ ਨਾ। ਅਤੇ ਕੀ ਕਹਿੰਦੇ ਹੁੰਦੇ ਆ ਉਹਦੀਆਂ, ਐਲੂਮੀਨੀਅਮ ਦੀਆਂ ਹੁੰਦੀਆਂ ਨੇ, ਹੈ ਨਾ, ਉਹ ਵਾਲੀਆਂ ਪਵਾ ਲਾਂਗੇ, ਕਿਉਂਕਿ ਨਾ ਇਹ ਤਾਂ ਲੱਕੜ ਤਾਂ ਸਾਡੇ ਏਰੀਏ ਵਿੱਚ ਤਾਂ, ਵੈਸੇ ਤਾਂ ਹਰੇਕ ਏਰੀਏ ਵਿੱਚ ਇਹੀ ਹਾਲ ਹੈ ਨਾ, ਪਰ ਸਾਡੇ ਤਾਂ ਕੁਛ ਜ਼ਿਆਦਾ ਹੀ ਸਿਉਂਕ ਹੈ, ਜਗ੍ਹਾ ਜਗ੍ਹਾ 'ਤੇ ਸਿਉਂਕ ਹੈ। ਅਸੀਂ ਇਸੇ ਕਰਕੇ ਕਿਚਨ ਵਿੱਚ ਵੀ ਕੰਮ ਨਹੀਂ ਸੀ ਕਰਵਾਇਆ ਲੱਕੜ ਦਾ, ਹੈ ਨਾ। ਅਤੇ ਔਰ ਹੁਣ ਦੇਖੋ, ਹੁਣ ਜਦੋਂ ਕਿਤੇ ਕੰਮ ਕਰਾਂਗੇ ਤਾਂ ਕੰਮ ਚੰਗਾ ਹੀ ਕੰਮ ਛਿੜੂਗਾ, ਹੈ ਨਾ। ਜਿਵੇਂ ਚੁਗਾਠਾਂ ਵਗੈਰਾ ਕੱਢਾਂਗੇ ਤਾਂ ਫਿਰ ਵਿੰਡੋ ਵਗੈਰਾ ਵੀ ਕੱਢਣੀਆਂ ਪੈਣੀਆਂ, ਹੈ ਨਾ। ਹਾਂਜੀ।
ਦੀਦੀ ਆ ਰਹੇ।
ਆ ਰਹੇ। ਜੀਵਨ ਜਾ ਰਿਹਾ ਟਿਊਸ਼ਨ।
Bye bye. Good good boy boy.
ਜੀਵਨ ਗਿਆ ਟਿਊਸ਼ਨ। ਰੁਕ ਜਾ ਐਂਜਲ ਦੀਦੀ ਨੂੰ ਆ ਜਾਣ ਦੇ। ਕੱਲਾ ਪੁੱਤ ਕਿਵੇਂ ਜਾਏਗਾ? ਰੁਕ ਜਾ। ਏਦਾਂ ਕਾਹਤੋਂ ਤੁਰਦਾ ਪਿਆ? ਕੀ ਹੋ ਗਿਆ ਤੈਨੂੰ? ਕਿਵੇਂ ਜਾ ਰਿਹਾ? ਸੁੰਨ ਮਸਾਨ ਪਈ ਗਲੀ। ਤੈਨੂੰ ਅੱਗੇ ਕਾਲੂ ਨੇ ਫੜ ਲੈਣਾ ਜੀਵਨ। ਕਈ ਵਾਰ ਕਾਰ ਨੀਚੇ ਬੈਠਾ ਹੁੰਦਾ। ਐਂਜਲ, ਕਾਲੂ ਤਾਂ ਨਹੀਂ ਬੈਠਾ ਕਿਤੇ? ਆਹ ਵਾਲਾ ਕਾਰ ਨੀਚੇ ਹੈਗਾ। ਹਾਂ, ਗੱਡੀ ਥੱਲੇ ਬੈਠਾ ਆ। ਧਿਆਨ ਨਾਲ।
ਧਿਆਨ ਨਾਲ ਇੱਧਰੋਂ ਇੱਧਰੋਂ, ਧਿਆਨ ਨਾਲ, ਇੱਧਰ ਬੈਠਾ, ਇੱਧਰ ਹੋ ਜਾ, ਇੱਧਰ ਹੋ ਜਾ, ਇੱਥੇ ਬੈਠਾ ਕੁੱਤਾ। ਜੇ ਲੱਤ ਫੜ ਲਈ ਫੇਰ ਜੇ।
ਇੱਧਰ ਆਈ ਬੈਠਾ ਥੱਲੇ, ਉਹ ਪ੍ਰੈਸ ਲੈ ਕੇ ਸਪੈਸ਼ਲ ਪੁੱਛ ਕੇ ਗਿਆ, ਕਹਿੰਦਾ ਬੈਠਾ ਤਾਂ ਨਹੀਂ ਕਾਲੂ? ਕਹਿੰਦੇ ਨਹੀਂ।
ਜੀਵਨ।
ਹੁਣ ਉਹ ਗੱਡੀ ਥੱਲੇ ਹੁੰਦਾ ਵਾ, ਤਾਂ ਕਰਕੇ ਜ਼ਿਆਦਾ ਦੇਖਦਾ ਹੈਗਾ ਸੀ।
ਦੱਸ, ਤੈਨੂੰ ਡਰ ਨਹੀਂ ਲੱਗਿਆ? ਕਾਲੂ ਹੈਗਾ ਸੀ ਵੈਸੇ?
ਹਾਂ, ਉਹ ਜੀ ਲੱਗਿਆ, ਮੈਂ ਤਾਂ ਹੀ ਤੇ ਡਰ ਗਿਆ ਸੀ।
ਡਰ ਨਹੀਂ ਲੱਗਿਆ?
ਉਹ ਜੀਵਨ ਨੇ ਪ੍ਰੈਸ ਵਾਲੇ ਅੰਕਲ ਨੂੰ ਸਪੈਸ਼ਲ ਪੁੱਛਿਆ ਸੀ ਵੀ ਕਾਲੂ ਬੈਠਾ ਤਾਂ ਨਹੀਂ?
ਅੱਛਾ।
ਉਹ ਕਹਿੰਦੇ ਨਹੀਂ, ਵੀ ਕਾਲੂ ਨਾ ਹੁਣ ਉੱਥੇ ਚੱਲ ਜਾਂਦਾ, ਥੱਲੇ ਬੈਠ ਜਾਂਦਾ ਗੱਡੀ ਥੱਲੇ, ਤਾਂ ਕਰਕੇ ਉਹ ਜ਼ਿਆਦਾ ਧਿਆਨ ਨਹੀਂ ਦਿੰਦਾ, ਸੁੱਤਾ ਰਹਿੰਦਾ, ਸੁੱਤਾ ਰਹਿੰਦਾ।
ਉੱਥੇ ਉਹ ਹਾਂ, ਅੱਛਾ, ਚੱਲ ਆ ਕੁੰਡੀ ਲਗਾ ਦੇ, ਆਪਾਂ ਉੱਧਰ ਚੱਲੇ, ਇੱਧਰ ਬਹੁਤ ਜ਼ਿਆਦਾ ਗਰਮੀ ਹੈ। ਕਾਲੂ ਨੇ ਵੀ ਨਾ ਦਹਿਸ਼ਤ ਫੈਲਾਈ ਪਈ ਆ ਬਸ ਗਲੀ ਦੇ ਵਿੱਚ ਨਾ। ਮੈਨੂੰ ਪਸੀਨਾ ਦੇਖੋ ਕਿੰਨਾ ਆਇਆ ਤੇ ਦਹਿਸ਼ਤ ਫੈਲਾਈ ਪਈ ਹੈ ਗਲੀ ਦੇ ਵਿੱਚ, ਬਹੁਤ ਮਗਰ ਪੈਂਦਾ ਆ। ਧੁੱਪ ਦੇਖ ਲਓ ਕਿਵੇਂ ਨਿਕਲੀ ਹੋਈ ਆ।
ਚਲੋ,
ਚੱਲ ਚੱਲੀਏ।
ਤੁਹਾਡੇ ਮੋਸਟਾਚ ਵਾਸਤੇ ਕਿੰਨੀ ਉਹ ਹੈਗੀ ਹੈ ਪਸੀਨਾ।
ਮੈਨੂੰ ਪਸੀਨਾ ਪਤਾ ਨਹੀਂ ਕਿਉਂ ਆਉਂਦਾ, ਇੰਨਾ ਜ਼ਿਆਦਾ ਪਸੀਨਾ ਆਉਂਦਾ ਨਾ, ਮੈਂ ਤਾਂ ਭਿੱਜੀ ਰਹਿੰਦੀ ਹਰ ਟਾਈਮ, ਮੈਂ ਭਿੱਜੀ ਰਹਿੰਦੀ ਹਾਂ।
ਮੇਰੇ ਫੇਸ ਤੇ ਨਹੀਂ ਆਉਂਦਾ, ਮੇਰੇ ਫੇਸ ਤੇ ਬਿਲਕੁਲ ਪਸੀਨਾ ਨਹੀਂ ਆਉਂਦਾ।
ਦੇਖੋ ਮੇਰੇ ਮੁੱਛਾਂ ਬਣੀਆਂ ਹੋਈਆਂ ਪਸੀਨੇ ਦੀਆਂ ਪੂਰੀਆਂ, ਦੇਖੋ ਗੱਚ ਵੀ ਪਈਆਂ ਮੈਂ।
ਉਹੀ ਤਾਂ ਮੈਂ ਕਿਹਾ ਆਏ ਵਾਓ ਏਸੀ।
ਤੇ ਹੁਣ ਥੋੜ੍ਹੀ ਦੇਰ ਏਸੀ ਚਲਾਇਆ ਆ। ਤੇ ਹਾਏ ਰੱਬਾ ਜੀ, ਹੋਰ ਸੁਣਾਓ ਜੀ, ਖਾਣਾ ਖੁਣਾ ਖਾ ਲਿਆ?
ਮੰਮਾ
ਅੱਜ ਬੱਚੇ ਜਿੱਦ ਕਰਦੇ ਸੀ ਕਿ ਮੈਗੀ ਖਾਣੀ ਹੈ, ਫਿਰ ਆਪਾਂ ਬਣਾਈ ਮੈਗੀ। ਹਾਏ ਰੱਬਾ, ਮੇਰਾ ਹੈਂਕੀ ਕਿੱਥੇ ਹੈ?
ਮੰਮਾ ਮੇਰੇ ਪੇਨ ਹੋ ਰਿਹਾ।
ਆਪਾਂ ਬਣਾਈ ਮੈਗੀ। ਹਾਂ, ਬੰਦ ਕਰੋ ਟੀਵੀ, ਐਗਜ਼ਾਮ ਦੀ ਤਿਆਰੀ ਕਰ ਪੁੱਤ, ਬੰਦ ਕਰ ਦਿਓ ਟੀਵੀ।
ਕੰਮ ਦੇ ਕਰ।
ਹੋਰ ਜੀ, ਉਹ ਦੇਖੋ ਪਿੱਛੇ ਮੇਰਾ ਡੋਗੀ ਬੈਠਾ। ਸੋ ਜੀ ਹੋਰ ਦੱਸੋ ਵੀ ਕਿਹੜਾ ਕਿਹੜਾ ਕੁੱਤਿਆਂ ਤੋਂ ਡਰਦਾ ਆ? ਮੈਂ ਨਾ ਵਿੱਚ ਜਦੋਂ ਮੇਰਾ ਡਰ ਨਾ ਘੱਟ ਗਿਆ ਸੀਗਾ ਤੇ ਮੈਂ ਡਰਦੀ ਨਹੀਂ ਸੀ ਹੁੰਦੀ ਹੈਗੀ ਡੌਗਸ ਤੋਂ, ਤੇ ਪਰ ਨਾ ਹੁਣ ਮੈਨੂੰ ਫੇਰ ਦੁਬਾਰਾ ਡਰ ਲੱਗਣ ਲੱਗ ਗਿਆ, ਕਿਉਂਕਿ ਨਾ ਸਾਡੇ ਨਾ ਦੁਬਾਰਾ ਨਾ ਮਤਲਬ ਕਿ ਨਹੀਂ, ਇਹਨਾਂ ਦੀ ਭੂਆ ਦੀ ਬੇਟੀ ਨੇ ਨਾ ਡੌਗ ਰੱਖਿਆ ਹੋਇਆ, ਉਹਨੇ ਇੱਕ ਵਾਰੀ ਮੈਨੂੰ ਬਾਈਟ ਕਰ ਲਿਆ ਸੀਗਾ ਹੈ ਨਾ, ਤੇ ਬਟ ਇਹ ਵੀ ਉਹਦੇ ਇੰਜੈਕਸ਼ਨ ਲੱਗੇ ਹੋਏ ਸੀ, ਤਾਂ ਕਰਕੇ ਮੈਨੂੰ ਇੰਜੈਕਸ਼ਨ ਲਵਾਉਣ ਦੀ ਲੋੜ ਨਹੀਂ ਪਈ ਹੈਗੀ। ਤੇ ਨਾ ਪਰ ਨਾ ਹੁਣ ਮੈਨੂੰ ਡਰ ਲੱਗਣ ਲੱਗ ਗਿਆ, ਕਿਉਂਕਿ ਨਾ ਕਾਲੂ ਸਾਡੇ ਮਗਰ ਪੈ ਗਿਆ ਸੀ ਨਾ, ਤਾਂ ਕਰਕੇ ਹੁਣ ਮੈਂ ਕੁੱਤੇ ਤੋਂ ਬਹੁਤ ਡਰਦੀ। ਹੋਰ ਦੱਸਿਓ ਕੌਣ ਕੌਣ ਕੁੱਤੇ ਤੋਂ ਡਰਦਾ ਆ? ਵੈਸੇ ਮੈਨੂੰ ਮਤਲਬ ਕਿ ਵਧੀਆ ਲੱਗਦੇ ਨੇ ਡੌਗ ਹੈ ਨਾ, ਅਤੇ ਨਾ ਪਰ ਪਤਾ ਨਹੀਂ ਕਿਉਂ ਹੁਣ ਬਹੁਤ ਜ਼ਿਆਦਾ ਡਰ ਲੱਗਣ ਲੱਗ ਗਿਆ ਫੇਰ ਦੁਬਾਰਾ ਤੋਂ। ਵੈਸੇ ਡੌਗ ਮੈਨੂੰ ਅੱਛੇ ਲੱਗਦੇ ਨੇ ਬਹੁਤ ਜ਼ਿਆਦਾ। ਠੀਕ ਹੈ ਜੀ, ਮਿਲਦੇ ਆਪਾਂ ਬਾਅਦ ਵਿੱਚ ਕਿਸੇ ਹੋਰ ਕੰਮ ਦੇ ਨਾਲ। ਠੀਕ ਹੈ ਜੀ, ਹੁਣ ਥੋੜ੍ਹੀ ਦੇਰ ਮੈਂ ਦੇਖਦੀ ਹਾਂ ਵੀ ਮੈਂ ਅੱਧਾ ਕੁ ਘੰਟਾ ਨਾ ਰੈਸਟ ਕਰ ਲਵਾਂ, ਅਤੇ ਕਿਉਂਕਿ ਨਾ ਬੈਕ ਬਹੁਤ ਦੁਖਦੀ ਆ, ਥੱਕ ਜਾਈਦਾ, ਪਤਾ ਨਹੀਂ ਕਿਉਂ ਸਰੀਰਾਂ ਵਿੱਚ ਜਾਨ ਪ੍ਰਾਣ ਨਹੀਂ ਹੈਗੀ। ਇੱਕ ਤਾਂ ਨਾ ਗਰਮੀ ਇੰਨੀ ਜ਼ਿਆਦਾ ਆ ਹੈ ਨਾ, ਗਰਮੀ ਕਰਕੇ ਵੀ ਥੱਕ ਜਾਈਦਾ, ਅਤੇ ਦੂਜਾ ਇਹ ਹੈ ਵੀ ਸਰੀਰ ਵੀ ਬਸ ਇੱਦਾਂ ਦਾ ਹੀ ਹੋ ਗਿਆ ਹੋਣਾ। ਅੱਗੇ ਮੇਰਾ ਸੰਧਾਰਾ ਲੈ ਕੇ।
ਕਰੋ ਕਰੋ, ਅੱਗੇ ਕਰੋ। ਬਸ ਆ ਗਿਆ ਮੇਰਾ ਸੰਧਾਰਾ।
ਆ ਗਿਆ।
ਕੌਣ ਲੈ ਕੇ ਆਇਆ ਸੰਧਾਰਾ ਮੇਰਾ ਹੈ? ਹੈਲੋ, ਆਹ ਦੇਖੋ ਜੀ, ਤੁਹਾਡੀ ਤੇਈ ਕਿੱਥੇ ਗਈ?
ਮੈਂ ਤਾਂ ਗਿਆ ਫੋਨ ਲੱਗਿਆ। ਤੇ ਵਿੱਚ ਪਈ ਆ।
ਕਲ ਲਗਾਤ ਰਹੀ ਕੋਈ ਵੀ ਨਹੀਂ ਆਇਆ।
ਨਹੀਂ, ਕਮਾਲ ਦੀ ਗੱਲ ਆ।
ਲਓ ਜੀ, ਮੇਰਾ ਸੰਧਾਰਾ ਆ ਗਿਆ। ਕੱਢੋ ਸੰਧਾਰਾ। ਹੈਲੋ ਜੀ, ਸੰਧਾਰਾ ਆ ਗਿਆ ਆਪਣਾ। ਬਸ ਆਹੀ ਹੈ? ਇੰਨਾ ਘੱਟ?
ਹੋਰ ਐਤਕੀ ਤਾਂ ਮੈਂ ਵੀ ਰਹਿ ਗਿਆ।
ਨਹੀਂ, ਇੰਨੇ ਘੱਟ ਸੰਧਾਰਾ ਨਹੀਂ ਚਾਹੀਦਾ ਸੀ ਮੈਨੂੰ, ਬਹੁਤ ਜ਼ਿਆਦਾ ਚਾਹੀਦਾ ਸੀ।
2 ਕਿਲੋ ਦਾ ਆਟਾ ਦਿੱਤਾ ਸੀ।
ਬਹੁਤ ਜ਼ਿਆਦਾ ਚਾਹੀਦਾ ਸੀ ਮੈਨੂੰ। ਇਹਦੇ ਨਾਲ ਤਾਂ ਮੇਰੇ ਜਾੜ ਵੀ ਨਹੀਂ ਗਿੱਲੀ ਹੋਣੀ ਨੇ ਸੰਧਾਰੇ ਨਾਲ। ਹਾਂ, ਚਲੋ ਠੀਕ ਹੈ। ਆ ਦੇਖੋ ਜੀ, ਮੇਰਾ ਸੰਧਾਰਾ ਆ ਗਿਆ।
ਉਹਨੂੰ ਲੈ ਕੇ ਆਓ, 5 ਵੱਜ ਗਏ।
ਇਹ ਇੰਜ ਲੈ ਕੇ ਆਈ ਜੀਵਨ ਨੂੰ। ਆ ਦੇਖੋ ਜੀ, ਮੇਰਾ ਸੰਧਾਰਾ ਆ ਗਿਆ। ਮੇਰੇ ਘਰ ਵਾਲਾ ਲੈ ਕੇ ਆਇਆ ਮੇਰੇ ਲਈ ਬਣਵਾ ਕੇ। ਹੈਗਾ ਨਾ ਫਨੀ। ਹਲੋ ਜੀ, ਖਾਓ ਬਿਸਕਿਟ। ਟੇਸਟ ਕਰਕੇ ਦੇਖਦੀ ਮੈਂ ਕਿੱਦਾਂ ਦੇ ਆ। ਯਮੀ ਆ। ਮੈਂ ਲੈਣ ਜਾ ਰਹੀ ਜੀਵਨ ਨੂੰ। ਸੰਤ ਦੀ ਕਲਾਸ ਤੇ ਗਿਆ ਹੋਇਆ ਆ ਤੇ ਸਿੰਘ ਸਾਹਿਬ ਥੋੜਾ ਕੰਮ ਗਏ ਹੋਏ ਨੇ, ਤਾਂ ਕਰਕੇ ਮੇਰੀ ਡਿਊਟੀ ਲੱਗੀ ਉਹਨੂੰ ਲੈ ਕੇ ਆਉਣ ਦੀ। ਸੋ ਚਲੋ ਜੀ, ਚੱਲਦੇ ਮੇਰੇ ਆਪਾਂ ਜੀਵਨ ਲੈਣ। ਚਲੋ ਤੁਸੀਂ ਮੇਰੇ ਨਾਲ ਚੱਲੋ।
ਰੁਕੋ ਨਾ ਦੇ ਬਣਾਉਣਾ।
ਜੀ ਯਾਰ, ਇੱਥੇ ਕਰਾ ਦੇ, ਬਹਿ ਜਾ, ਬੈਠ ਜਾ।
ਰੁਕੋ 2 ਮਿੰਟ, 30 ਸੈਕਿੰਡ ਦਾ।
ਹਾਂਜੀ, ਆਪਾਂ ਜੀਵਨ ਨੂੰ ਪਿਕ ਕਰ ਲਿਆ ਸੀ ਗੁਰਦੁਆਰਾ ਸਾਹਿਬ ਤੋਂ। ਸੰਥੇ ਦੀ ਕਲਾਸ ਤੋਂ ਬਾਅਦ ਇਹ ਰਹਿਰਾਸ ਸਾਹਿਬ ਕਰਕੇ ਫੇਰ ਹੀ ਆਉਂਦਾ ਹੁੰਦਾ ਆ। ਸਮਾਪਤੀ ਤੋਂ ਬਾਅਦ ਰਹਿਰਾਸ ਸਾਹਿਬ, ਅਰਦਾਸ, ਹੁਕਮਨਾਮਾ, ਉਸ ਤੋਂ ਬਾਅਦ ਫਿਰ ਅਸੀਂ ਲੈ ਕੇ ਆਉਂਦੇ ਹੁੰਦੇ, ਕਿਉਂਕਿ ਇੱਦਾਂ ਆ ਨਾ ਕਿ ਗੁਰੂ ਘਰ ਚਲੋ ਸੰਗਤੀ ਰੂਪ ਵਿੱਚ ਬਾਣੀ ਪੜ੍ਹੀ ਜਾਂਦੀ ਹੈ, ਪਾਠ ਹੋ ਜਾਂਦਾ ਆ, ਵਧੀਆ ਕਰ ਲੈਂਦਾ।
ਉਹ ਬੰਦੇ ਨੇ ਕਰ ਲਈ
ਇਸ ਤਾਂ ਘਰੇ ਤਾਂ ਫਿਰ ਟਿਕਦਾ ਨਹੀਂ ਹੈਗਾ। ਤਾਂ ਕਦੇ ਕਦੇ ਤਾਂ ਬੜਾ ਸੋਹਣਾ ਬੈਠ ਕੇ ਕਰਦਾ ਆ ਪਾਠ ਇਹ, ਕਈ ਵਾਰੀ ਤਾਂ ਬਹੁਤ ਜ਼ਿਆਦਾ ਟਪੂਸੀਆਂ ਮਾਰਦਾ ਰਹਿੰਦਾ ਹਰ ਟਾਈਮ। ਅਤੇ ਤਾਂ ਕਰਕੇ ਫਿਰ 7:30 ਵਜੇ ਇਹਨੂੰ ਮੈਂ 7, 7:30 ਹੋਣ ਨੂੰ 5 ਮਿੰਟ ਰਹਿੰਦੇ ਜਦੋਂ ਮੈਂ ਗਈ ਸੀ ਘਰੋਂ, ਅਤੇ ਫਿਰ ਇਹਨੂੰ ਲੈ ਕੇ ਫਿਰ ਆਪਾਂ ਆ ਗਏ। ਰਾਤ ਨੂੰ ਮੈਨੂੰ ਡਰਾਈਵ ਕਰਨੀ ਬਹੁਤ ਔਖੀ ਲੱਗਦੀ ਆ ਔਰ ਹੈ ਨਾ, ਦਿਨੇ ਤਾਂ ਠੀਕ ਹੈ, ਰਾਤ ਨੂੰ ਨਾ ਐਕਚੁਅਲੀ ਲੋਕਾਂ ਨੂੰ ਪਤਾ ਨਹੀਂ ਤਾਂ ਸੈਂਸ ਨਹੀਂ ਹੈਗੀ, ਪਤਾ ਨਹੀਂ ਕੀ ਚੱਕਰ ਹੈ, ਗੱਡੀਆਂ ਵਾਲੇ ਨਾ ਲਾਈਟ ਇੰਨੀ ਜ਼ਿਆਦਾ ਮਤਲਬ ਕਿ ਲਾਈਟ ਇੰਨੀ ਜ਼ਿਆਦਾ ਫੁੱਲ ਦੇ ਉੱਤੇ ਚਲਾਉਂਦੇ ਨੇ ਨਾ, ਬਸ ਪੁੱਛ ਨਾ ਕੁਛ, ਕਿ ਸਾਹਮਣੇ ਵਾਲੇ ਬੰਦੇ ਨੂੰ ਕੁਛ ਦਿੰਦਾ ਹੀ ਨਹੀਂ ਹੈਗਾ। ਵੀ ਤੁਸੀਂ ਥੋੜ੍ਹੀ ਜਿਹੀ ਲਾਈਟ ਆਪਣੀ ਡਿਮ ਕਰ ਲਓ ਕਾਰ ਦੀ, ਹੈ ਨਾ। ਵੀ ਇੱਥੇ ਕਿਹੜਾ ਸਟਰੀਟ ਆਹ ਸਾਈਡ 'ਤੇ ਲਾਈਟਾਂ ਤਾਂ ਲੱਗੀਆਂ ਹੁੰਦੀਆਂ ਸੜਕਾਂ ਦੇ ਉੱਤੇ, ਤਾਂ ਇੰਨੀ ਜ਼ਿਆਦਾ ਲਾਈਟ ਦੀ ਲੋੜ ਵੀ ਨਹੀਂ ਹੁੰਦੀ। ਜਿਸ ਏਰੀਏ ਵਿੱਚ ਲਾਈਟ ਨਹੀਂ ਹੁੰਦੀ, ਉੱਥੇ ਆਪਾਂ ਨੂੰ ਤੇਜ਼ ਲਾਈਟ ਦੀ ਲੋੜ ਹੁੰਦੀ ਹੈ। ਬਟ ਗੱਡੀਆਂ ਵਾਲੇ ਕਈ ਤਾਂ ਹੁੰਦੇ ਸਿਆਣੇ, ਕਈ ਤਾਂ ਘੱਟ ਲਾਈਟ ਰੱਖਦੇ ਨੇ, ਕਈ ਤਾਂ ਬਹੁਤ ਜ਼ਿਆਦਾ ਉਹਦੇ 'ਤੇ ਲਾਈਟ ਬਹੁਤ ਜ਼ਿਆਦਾ ਤੇਜ਼ ਉਹਦੇ 'ਤੇ ਰੱਖਦੇ ਨੇ, ਹੈ ਨਾ। ਤਾਂ ਉਹਦੇ ਨਾਲ ਦੇਖੋ ਕਿੰਨਾ ਕਿੰਨਾ ਉਹ ਨੁਕਸਾਨ ਹੁੰਦਾ ਹੈ ਨਾ। ਮੈਨੂੰ ਤਾਂ ਤੁਸੀਂ ਦੇਖੋ, ਮੈਂ ਤਾਂ ਬਸ ਰਾਤ ਨੂੰ ਨਾ ਮੈਨੂੰ ਇੱਦਾਂ ਹੁੰਦਾ ਕਿ ਮੈਂ ਰਾਤ ਨੂੰ ਬਸ ਤੁੱਕੇ ਨਾਲ ਹੀ ਆ ਰਹੀ ਹਾਂ, ਮੈਨੂੰ ਕੁਛ ਨਹੀਂ ਦਿੰਦਾ ਹੈਗਾ। ਸਿੰਗਲ ਰੋਡ ਦੇ ਉੱਤੇ ਤਾਂ ਬਹੁਤ ਜ਼ਿਆਦਾ ਔਖਾ ਆ ਡਰਾਈਵ ਕਰਨੀ, ਕਿਉਂਕਿ ਨਾ ਸਾਹਮਣੇ ਤੋਂ ਅੱਖਾਂ ਵਿੱਚ ਲਾਈਟ ਪੈਂਦੀ ਹੈ ਅਤੇ ਅੱਗੇ ਦਿੰਦਾ ਨਹੀਂ ਹੈਗਾ ਵੀ ਅੱਗੇ ਟੋਆ ਜਾਂ ਕੁਛ ਹੈਗਾ ਜਾਂ ਕਿ ਸਾਈਕਲ ਹੈਗਾ ਜਾਂ ਕੋਈ ਤੁਰ ਕੇ ਜਾ ਰਿਹਾ, ਕੁਛ ਵੀ ਨਹੀਂ ਨਜ਼ਰ ਆਉਂਦਾ ਹੈਗਾ। ਅਤੇ ਮੈਨੂੰ ਕਈ ਵਾਰ ਤਾਂ ਇੱਦਾਂ ਲੱਗਦਾ ਕਿ ਮੈਂ ਸਾਰਿਆਂ ਨੂੰ ਉਤਾਰ ਕੇ ਨਾ ਗੱਡੀਆਂ ਵਾਲਿਆਂ ਨੂੰ ਅਤੇ ਨਾ ਮੈਂ ਉਹਨਾਂ ਨੂੰ ਦੱਸਾਂ ਚੰਗੀ ਤਰ੍ਹਾਂ ਵੀ ਤੁਹਾਨੂੰ ਸੈਂਸ ਨਹੀਂ ਹੈਗੀ ਵੀ ਤੁਸੀਂ ਦੱਸ ਕਿੰਨੀ ਜ਼ਿਆਦਾ ਹਾਈਲਾਈਟ ਕਰਕੇ ਤੁਸੀਂ ਡਰਾਈਵ ਕਰ ਰਹੇ ਹੋ, ਤੁਸੀਂ ਥੋੜ੍ਹਾ ਸਲੋਅ ਕਰ ਲਓ, ਹੈ ਨਾ।
ਕਿਵੇਂ ਜਾ ਰਹੇ ਨੇ ਲਾਈਨਾਂ ਬਣਾ ਕੇ। ਇਹ ਕਿਹਦੇ ਕਿਹਦੇ ਘਰ ਚ ਆ ਰਹੇ ਨੇ ਕੀੜੇ, ਮੈਨੂੰ ਤਾਂ ਸ਼ਾਇਦ ਸਮਝ ਹੀ ਗੱਲ ਹੈ ਨਾ।
ਅਤੇ ਬਸ ਬਾਕੀ ਚਲੋ ਜੀਵਨ ਨੂੰ ਨਾ ਵੀਡੀਓ ਬਣਾਉਣ ਦਾ ਬਹੁਤ ਸ਼ੌਂਕ ਹੈ, ਤਾਂ ਕਰਕੇ ਪਿੱਛੇ ਬੈਠਾ ਬਣਾਉਂਦਾ ਰਹਿੰਦਾ ਆ ਉਹ।
ਸਾਡੇ ਤਾਂ ਬਹੁਤ ਜ਼ਿਆਦਾ ਆ ਰਹੇ ਨੇ ਪਤਾ ਲੱਗਣ।
ਸੋ ਤੁਸੀਂ ਇਹ ਨਾ ਸੋਚਿਓ ਕਿ ਮੈਂ ਡਰਾਈਵ ਕਰਦੀ ਮੈਂ ਵੀਡੀਓ ਬਣਾਉਂਦੀ ਹਾਂ, ਡਰਾਈਵ ਕਰਦੀ ਮੈਂ ਕਦੇ ਵੀਡੀਓ ਨਹੀਂ ਬਣਾਉਂਦੀ ਹੈਗੀ।
ਟੇਬਲ ਦੇ ਉੱਤੇ ਕੋਈ ਚੀਜ਼ ਰੱਖੋ, ਝੱਟ ਕੀੜੇ ਚੜ੍ਹ ਜਾਂਦੀਆਂ ਨੇ।
ਇਹ ਜੀਵਨ ਜਾਂ ਫਿਰ ਐਂਜਲ ਮੇਰੇ ਪਿੱਛੇ ਬੈਠੇ ਹੁੰਦੇ ਨੇ, ਤਾਂ ਫਿਰ ਇਹ ਬਣਾਉਂਦੇ ਨੇ।
ਇਹ ਸ਼ਾਇਦ ਬਰਸਾਤ ਕਰਕੇ ਆ ਰਹੇ ਨੇ ਇਹ, ਹਨਾ।
ਇਹਨਾਂ ਨੂੰ ਵੀਡੀਓ ਬਣਾਉਣੀ ਅੱਛੀ ਲੱਗਦੀ ਹੈ ਪਿੱਛੇ ਬੈਠ ਕੇ, ਉੱਦਾਂ ਨਹੀਂ ਘਰੇ ਨਹੀਂ ਬਣਾਉਂਦੇ ਹੈ ਕਿ ਇੱਦਾਂ ਮੇਰੀ, ਪਰ ਲੇਕਿਨ ਡਰਾਈਵ ਕਰਦੇ ਹੋਏ ਅੱਛੀ ਲੱਗਦੀ ਹੈ ਇਹਨਾਂ ਨੂੰ।
ਲਾਈਨਾਂ ਬਣਾ ਕੇ ਜਾ ਰਹੇ ਨੇ ਫਰੈਂਡਸ।
ਸੋ ਆਹ ਦੇਖੋ ਕੀੜੇ ਜਾਂਦੇ, ਬੜਾ ਵਧੀਆ। ਚਲੋ ਠੀਕ ਹੈ ਜੀ।